ਹੈਗੇ ਇਹਦੇ ਨਜ਼ਾਰੇ।
ਹਾਂ।
ਸਿਰਾ ਕੰਮ।
ਹਾਂ।
ਗੱਲ ਕਰਾਂ ਵੀ ਕਈ ਹਜੇ ਇਹਤੇ ਕੰਮ ਮੰਨ ਲਾ ਵੀ ਡਰਾਈਵਰੀ ਆਪਣੀ ਕੱਚੀ ਆ।
ਹਾਂ।
ਮੂਹਰੇ ਜਿਵੇਂ ਹੁਣ ਮਾੜੀ ਮੋਟੀ ਚੰਮ ਚੁੰਮ ਆ ਜਾਂਦੀ ਆ, ਫਿਰ ਉਹਦੇ ਵਿੱਤ ਵੱਜ ਜਾਂਦੀ ਸਾਲੀ।
ਵਿੱਚ ਵੱਜ ਜਾਂਦੇ ਤੋਂ।
ਹੋਰ ਕਤਲ ਹੋ ਜਾਂਦਾ ਫਿਰ।
ਕਿਵੇਂ ਆ? ਕੀ ਕਹਿੰਦੀ ਆ, ਦੇਣ ਲੱਗੀ ਆ ਨਜ਼ਾਰਾ? ਚਲਾਤੀ ਕੰਮ?
ਤਾਂ ਹੈ।
ਮੈਨੂੰ ਦੇਖ ਲੈ, ਖੜਕਾ ਸੁਣ ਗਿਆ, ਮੈਂ ਉਹਦੀ ਛੱਡ ਕੇ ਕੰਮ ਉਧਰੋਂ ਆ ਗਿਆ। ਮੈਂ ਕਿਹਾ ਲੈ।
ਤਾਂ ਹੈਗੇ ਇਹਦੇ ਨਜ਼ਾਰੇ।
ਹਾਂ।
ਸਿਰਾ ਕੰਮ।
ਹਾਂ।
ਗੱਲ ਕਰਾਂ ਵੀ ਕਈ ਹਜੇ ਇਹਤੇ ਕੰਮ ਮੰਨ ਲਾ ਵੀ ਡਰਾਈਵਰੀ ਆਪਣੀ ਕੱਚੀ ਆ।
ਹਾਂ।
ਮੂਹਰੇ ਜਿਵੇਂ ਹੁਣ ਮਾੜੀ ਮੋਟੀ ਚੰਮ ਚੁੰਮ ਆ ਜਾਂਦੀ ਆ, ਫਿਰ ਉਹਦੇ ਵਿੱਤ ਵੱਜ ਜਾਂਦੀ ਸਾਲੀ।
ਵਿੱਚ ਵੱਜ ਜਾਂਦੇ ਤੋਂ।
ਹੋਰ ਕਤਲ ਹੋ ਜਾਂਦਾ ਫਿਰ। ਮੈਂ ਡਰਦੇ ਡਰਦੇ ਨੇ ਮੰਨ ਲਾ ਪਾਸੇ ਪਾਸੇ ਦੀ ਲੰਘਾਈਆਂ ਹਜੇ।
ਅੱਛਾ, ਪਾਸੇ ਪਾਸੇ ਲੰਘਾਈਆਂ।
ਉਹਨਾਂ ਕੋਲੇ ਗਿਆ ਨਹੀਂ, ਮੈਂ ਕਿਹਾ ਐਵੇਂ ਫਿਰ ਪਰਚਾ ਪੁਰਚਾ ਨਾ ਪੈ ਜਾਏ।
ਅੱਛਾ, ਵੀ ਜੇ ਕੋਈ ਚਮਚੂ ਆ ਜਾਂਦੀ ਹੈ, ਉਹ ਤੈਨੂੰ ਕਤਲ ਦਾ ਡਰ ਲੱਗਦਾ।
ਹਾਂ, ਉੱਥੇ ਡਰ ਲੱਗਦਾਗਾ। ਉਹ ਚੀਜ਼ ਵਧੀਆ ਸਿਰਾ ਗਈ।
ਓਕੇ। ਸਿਰ ਆ ਗਈ।
ਹਾਂ, ਗੱਲ ਕਰ ਉਹ ਚੀਜ਼ਾਂ ਤੋਂ ਡਰ ਲੱਗਦਾ ਮੰਨ ਲਾ ਹਜੇ ਆਪਾਂ।
ਤੇ ਗੇਅਰ ਵੀ ਬਹੁਤ ਦਿੱਤੇ ਵੇ ਇਹਦੇ,
ਹਾਂ, ਗੇਅਰ ਅੱਡੋ ਅੱਡੀ ਆ ਵੀ ਸਪੀਡ ਘਟਾ ਲਾ ਵਧਾ ਲਾ, ਕਰ ਕਰ ਕਈ ਵਾਰੀ ਰੇਸ ਤੇ ਪੈਰ ਵੱਧ ਟਿਕ ਜਾਂਦਾ।
ਵੀ ਜਿੰਨਾ ਭੱਜਣਾ ਭੱਜ ਲਓ, ਵੱਧ ਨਿਕਲ ਜਾਂਦਾ।
ਫਿਰ ਉਹ ਉਦੋਂ ਫਿਰ ਕੰਮ ਖਰਾਬ ਕਰ ਦਿੰਦੀ ਆ, ਉਦੋਂ ਕੰਮ ਖਰਾਬ ਕਰ ਦਿੰਦੀ ਹੈਗੀ।
ਚੱਲ ਦੇ ਰੇਸ ਫਿਰ, ਦੇਖ ਫਿਰ ਪੈਂਤਰਾ ਦੇਖ ਲੈ, ਤੇਰੇ ਤਾਂ ਉਹ ਕੱਪੜੇ ਹੀ ਪੱਟਣ ਲੱਗ ਗਈ ਵੀ ਖੁਰ ਕਰਨ ਲੱਗ ਜਾ ਹਨਾ, ਇਹਨੂੰ ਐ ਵੀ ਨਜ਼ਾਰਾ ਆਉਂਦਾ ਯਾਰ।
ਹਾਂ, ਜਮਾ ਮੈਂ ਕਿਹਾ ਸਫਾਈ ਸਫੂਈ ਬਹੁਤ ਆ।
ਹਾਂ।
ਫਿਰ ਗੱਲ ਕਰ ਹਜੇ ਮੰਨ ਲਾ ਹੱਥ ਘੱਟ ਟਿਕਿਆ।
ਅੱਛਾ, ਇੱਥੋਂ ਆਹ ਲਾ ਹੀ ਦਿੱਤੀ ਤੂੰ।
ਹਾਂ, ਗੇਅਰ ਗੂਰ ਜਦੋਂ ਵੱਡਾ ਪੈ ਜਾਂਦਾ ਫਿਰ ਉਦੋਂ ਥੋੜਾ ਜਿਹਾ ਗਲਤ ਹੋ ਜਾਂਦਾ ਕੰਮ, ਉਦੋਂ ਗਾਂਹ ਲੰਘਦਾ ਕੰਮ।
ਠੀਕ ਹੈ, ਤੇ ਮੈਨੂੰ ਅੱਛਾ ਆਹ ਦੇ ਮੱਝ ਵੀ ਤੈਨੂੰ ਕਹਿੰਦੀ ਆ, ਕਹਿੰਦੀ ਮੈਂ ਨਹੀਂ ਲਿਬੜ ਜਾਣਾ, ਕਹਿੰਦੀ ਮੈਨੂੰ ਦਵਾ ਦਵ ਕੱਟ ਦੇ, ਕਟਿੰਗ ਕਰ ਦੇ।
ਹਾਂ, ਇਹ ਚੀਜ਼ ਸਿਰਾ ਹਨਾ।
ਹਾਂ, ਵੱਡੇ ਵਾਲਾਂ 'ਚ ਰੇਸ ਵਧਾਵੇਂਗਾ ਕਿ ਲੋੜ ਹੀ ਨਹੀਂ? ਤਿੰਨ ਤੇ ਚੱਲਦੀ ਆ ਬਈ ਇਹ।
ਇਹ ਹੁਣ ਹੈਗੀ ਆ ਤਿੰਨ ਤੇ ਜੀ। ਤੇ ਗੱਲ ਗੇਅਰ ਤਾਂ ਵੱਡਾ ਲਾ ਲਈਏ, ਕਾਰ ਨੂੰ ਉਵੇਂ ਨਹੀਂ ਰਸਤੇ ਦਾ ਪਹਿਲਾਂ ਕਾਰਨ ਫਿਰ ਕਈ ਪਾਸੇ ਪਾਸੇ ਲੰਘ ਜਾਂਦੀ ਆ, ਫਿਰ ਉਦੋਂ ਥੋੜਾ ਜਿਹਾ ਔਖਾ ਹੋ ਜਾਂਦਾ ਕੰਮ।
ਹਾਂ, ਓਕੇ। ਤੇ ਐ ਨਾ ਇੰਦਰ, ਪੁੱਤ ਕੀ ਕਰਿਆ ਕਰ, ਜਦੋਂ ਨਾ ਕਈ ਵਾਰੀ ਨਾ ਜਿਵੇਂ ਬਾਹਰ ਜਾਂਦਾ ਤਾਂ ਪ੍ਰੋਸੈਸਿੰਗ ਕੱਟ ਦਿਆ ਕਰ, ਇੱਥੋਂ ਐ ਪ੍ਰੋਸੈਸਿੰਗ ਅੰਦਰ ਵਧਾ ਲਿਆ ਕਰ, ਐ ਲੌਕ ਲਾ ਲਿਆ ਕਰ। ਦੇਖਾਂ ਸਿੱਧੂ, ਆਪਾਂ ਆਹ ਦੇ ਗੇਅਰ ਨੇ ਨਾ, ਉਹ ਕਹਿੰਦਾ ਵੀ ਜਿਵੇਂ ਬਾਲਾਂ ਦੇ ਹਿਸਾਬ ਨਾਲ ਗੇਅਰ ਬਦਲ ਲਓ।
ਹਾਂ, ਮੰਨ ਲਾ ਜਦੋਂ ਮੋਟੇ ਆਉਂਦੇ ਉਦੋਂ।
ਆ ਦੇ ਇਹ ਇੱਕ ਮਿੰਟ, ਇੱਥੇ ਬੰਦ ਤਾਂ ਇੱਥੋਂ ਹੋਣੀ ਹੈ, ਇਹ ਬੰਦ ਹੋ ਗਈ ਤੇ ਆਪਾਂ ਛੱਡ ਲਈ, ਜ਼ੀਰੋ ਚ ਆ ਇਹ ਜਮਾ।
ਹਾਂ ਹਾਂ
ਜਿਹਨੂੰ ਆਪਾਂ ਐ ਕਹਿ ਦਿੰਦੇ ਆ ਵੀ ਘਰੋਂ ਜਵਾਕ ਬਾਹਰ ਨਹੀਂ ਕੱਢਦੇ ਟਰੈਕਟਰ, ਓਡਾ ਗੇਅਰ ਆ।
ਹਾਂ
ਪਹਿਲਾ ਲਾ ਲਿਆ ਹੁਣ ਪਹਿਲੇ ਤੇ ਆਹ ਦੂਜਾ ਲਾ ਲਿਆ, ਆਹ ਤੀਜਾ ਲਾ ਲਿਆ ਤੇ ਆਹ ਲਾ ਲਿਆ ਚੌਥਾ।
ਹਾਂ।
ਤੇ ਮੈਨੂੰ ਲੱਗਦਾ ਇਹ ਕੰਮ ਹੀ ਚੌਥਾ ਹੋਊਗਾ ਯਾਰ, ਚੌਥੇ ਵਾਲੇ ਹੀ ਆ ਓਏ।
ਤੇਰੇ ਕੋਲ ਤਾਂ ਫਿਰ ਹਾਈ ਵੀ ਲਾਇਸੈਂਸ ਨਾ, ਤੈਨੂੰ ਥੋੜਾ ਹਿਸਾਬ ਵੱਧ ਆ ਰਿਹਾ।
ਹਾਂ ਓਏ, ਮੇਰੇ ਕੋਲੇ ਹੈਗੀ ਲਾਇਸੈਂਸ ਆ, ਤੇਰੇ ਕੋਲੇ ਲਾਇਸੈਂਸ ਨਹੀਂ ਹੈਗੀ।
ਹਾਂ, ਅਸੀਂ ਅਜੇ ਫਿਰ ਕਨੈਕਟਰੀ ਚ ਆ ਨਾ ਕੰਮ।
ਮੈਂ ਕਹਿੰਦਾ ਸੇਬੂ ਜੇ ਪੰਜਵਾਂ ਗੇਅਰ ਲੱਗ ਜੇ ਤੇ ਗੇਅਰ ਤਾਂ ਛੇ ਹੈ।
ਹਾਂ, ਉਹਦੇ ਵਾਂਗੂ ਫਿਰ ਅਰਜਨ
ਗੱਲ ਕਰਾਂ ਦੇ ਮੂਹਰੇ ਨਾ ਹਜੇ ਅੱਜ ਚੱਜ ਨਾਲ ਨਵਾਂਗਾ ਨਹੀਂ, ਬਾਲਾਂ ਦੇ ਵਿੱਚ ਕੰਘਾ ਫਸ ਜਾਂਦਾ ਕਈ ਵਾਰੀ।
ਉਹ ਗਾਣੇ ਵਾਲੀ ਗੱਲ ਆ, ਹਜੇ ਪੰਜਵਾਂ ਦਾ ਗੇਅਰ ਹੀ ਨਹੀਂ ਪਾਇਆ।
ਪੰਜਵਾਂ ਨਹੀਂ ਪਾਉਣਾ।
ਪੰਜਵਾਂ ਗੇਅਰ ਪਾਇਆ ਨਹੀਂ ਉਹ ਜਿਵੇਂ ਜਿੱਥੋਂ ਆਪਾਂ ਅੰਤਰ ਕਰਦੇ ਨੇ ਕੱਟਰ ਮਾੜਾ ਮੋਟਾ ਬਾਹਰ ਬਾਲ ਰਹਿ ਜਾਂਦੇ ਆ।
ਪੰਜਵਾਂ ਗੇਅਰ ਪਾਇਆ ਚੌਥਾ। ਉਹ ਫਿਰ ਅਸੀਂ ਕਨੈਕਟਰ ਆ ਨਾ, ਹਜੇ ਸਾਡੇ ਕੋਲ ਹੈਵੀ ਲਾਇਸੈਂਸ ਹੈ ਨਹੀਂ।
ਕੀ ਨੂੰ ਕਨੈਕਟਰ ਹੈ, ਕਨੈਕਟਰ ਸਿੱਧੂ ਦਾ ਮੈਂ ਤਾਂ ਹਜੇ ਕਨੈਕਟਰ ਹੈ, ਹੈਵੀ ਲਾਇਸੈਂਸ ਬਣਾਉਣਾ ਹੈ।
ਕਨੈਕਟਰ। ਹਾਂ, ਹੈਵੀ ਲਾਇਸੈਂਸ ਨਹੀਂ ਸਾਡੇ ਕੋਲ।
ਬਸ ਆਹ ਤੇ ਬਣ ਗਿਆ, ਸਤਨਾਮ ਬਾਈ ਨੇ ਭੇਜਤੀ ਹੈ, ਸਤਨਾਮ ਨੇ ਬਣਾਤਾ ਉਹਦੇ ਵਾਂਗੂ। ਠੀਕ ਆ, ਹੁਣ ਇੱਥੇ ਝੁੱਟੀ ਲਾਵਾਂਗੇ, ਇੱਕ ਦੋ ਦਿਨ ਇੱਧਰ ਲਾਵਾਂਗੇ, ਇੱਕ ਦਿਨ ਸੇਬੂ ਵਾਲੇ ਫਾਰਮ ਤੇ ਲੱਗ ਜੂ, ਤੇ 3-4 ਦਿਨ ਹੋਏ ਇਸੇ ਕੰਮ ਦੇ ਆ, ਕੋਈ ਦੂਜੇ ਕੰਮ ਵੀ ਨਾਲ ਕਰਨੇ ਹੁੰਦੇ ਆ। ਜਿਹੜਾ ਘੰਟਾ 2 ਘੰਟੇ ਨਾਲੇ ਇੰਜੋਏ ਕਰ ਲਿਆ ਕਰਾਂਗੇ ਤੇ ਨਾਲੇ ਮੱਝਾਂ ਮੁੰਨੀ ਜਾਵਾਂਗੇ, ਇਹ ਤੋਂ ਬਾਅਦ ਸੇਬੂ ਵਾਲੇ ਫਾਰਮ ਤੇ।
ਹੂੰ ਹੂੰ
ਠੀਕ ਆ, ਤੇ ਬਾਕੀ ਬਹੁਤ ਬਹੁਤ ਧੰਨਵਾਦ ਹੈ ਸਤਨਾਮ ਬਾਈ ਦਾ। ਠੀਕ ਹੈ ਜੀ, ਤੇ ਤੁਹਾਨੂੰ ਸਾਰਾ ਐਡਰੈਸ ਵੀ ਜਿਹੜਾ ਮੈਂਸ਼ਨ ਕਰਾਂਗੇ, ਠੀਕ ਹੈ ਬਾਈ, ਉਹਦੇ ਤੋਂ ਨੰਬਰ ਵੀ ਤੁਸੀਂ ਲਾ ਸਕਦੇ ਆ। ਜਗਰਾਵਾਂ ਤੋਂ ਤੁਸੀਂ ਆਨਲਾਈਨ ਮਸ਼ੀਨ ਮੰਗਵਾ ਸਕਦੇ ਆ। ਉਹਨਾਂ ਕੋਲੇ ਸਾਰੀ ਵੀਰੇ ਹਰ ਟੂਲ ਕਹਿ ਸਕਦੇ ਆ, ਹਰ ਟੂਲ ਮਤਲਬ ਘੋੜੀਆਂ ਦਾ, ਠੀਕ ਹੈ, ਘੋੜੀਆਂ ਦੇ ਪੈਰ ਬਣਾਉਣ ਤੋਂ ਲਾ ਕੇ, ਮੱਝਾਂ ਦੇ ਸਿੰਗ ਬਣਾਉਣ ਤੋਂ ਲਾ ਕੇ, ਬੱਕਰੀਆਂ ਦੇ ਜਿਹੜੇ ਪੈਰ ਬਣਾਉਣ ਤੋਂ ਲਾ ਕੇ ਹਰ ਚੀਜ਼ ਉਹਨਾਂ ਕੋਲੇ।
ਹੂੰ A to Z ਸਮਾਨ ਮਿਲ ਜੂ।
ਘੋੜੀਆਂ ਦੇ ਵਾਲ ਕੱਟਣ ਵਾਸਤੇ ਹਨਾ, ਜਿਵੇਂ ਇਹ ਆਪਣੀਆਂ ਮਸ਼ੀਨਾਂ ਆ ਜਾਂਦੀਆਂ ਆਪਾਂ ਕਹਿ ਦਿੰਦੇ ਹਾਂ, ਠੀਕ ਹੈ, ਪੂਰੀਆਂ ਹੈਵੀ, ਜਿਵੇਂ ਆਪਾਂ ਘੋੜਿਆਂ ਦੇ ਵਾਲ ਕੱਟਣੇ ਆ ਕਿਉਂਕਿ ਉਹਨਾਂ ਦੇ ਲੂੰ ਹੁੰਦੀ ਹੈ ਨਾ, ਗਾਂ ਦੇ ਵਾਲ ਕੱਟਣੇ ਆ ਉਹਦੇ ਵੀ ਮਸ਼ੀਨ ਅੱਡ ਚੱਲੂਗੀ, ਲੂੰ ਹੁੰਦੀ ਆ ਉਹਦੇ ਬਰੀਕ ਰੂੰ ਵਾਂਗੂ।
ਹੂੰ। 8 ਕਿਲੋ। ਹਾਂ
ਨਹੀਂ ਦੂਜੀਆਂ ਆਹ ਮਸ਼ੀਨਾਂ ਮੇਰੇ ਹਿਸਾਬ ਨਾਲ ਆ ਤਾਂ ਆਪਾਂ ਚੱਲ ਚਲਾਈ ਨਹੀਂ, ਜਿਹੜੀਆਂ ਆਮ ਜਿਹੜੀਆਂ ਦਾੜੀ ਮੁੰਨਣ ਵਾਲੀਆਂ ਮਸ਼ੀਨਾਂ ਪਹਿਲਾਂ ਮੱਝਾਂ ਤੇ ਲਾਉਂਦੇ ਹੁੰਦੇ, ਜੇ ਉਹ ਗਾਂ ਤੇ ਲਾਉਂਦੇ ਉਹ ਚੱਲਦੀ ਨਹੀਂ ਸੀ, ਉਹ ਲੂੰ 'ਚ ਬਸ ਸਲਿੱਪ ਜਿਹੀ ਮਾਰ ਜਾਂਦੇ ਸੀ।
ਹਾਂ ਹਾਂ। ਨਹੀਂ ਚੱਲਦੀ। ਹਾਂ।
ਤੇ ਉਹ ਚੱਕਰ ਹੈ ਵੀ ਬਾਈ ਕੋਲੇ ਸਾਰਾ ਨਹੁੰਆਂ ਤੋਂ ਲਾ ਕੇ ਹੋਰ ਵੱਡੀਆਂ ਵੱਡੀਆਂ ਮਸ਼ੀਨਾਂ, ਕਈ ਚੀਜ਼ਾਂ ਦਾ ਯਾਰ ਹਜੇ ਆਪ ਨੂੰ ਨਹੀਂ ਪਤਾ। ਅੱਜ ਵੀ ਇੱਕ ਕੋਈ ਨਵੀਂ ਚੀਜ਼ ਪਾਈ ਸਤਨਾਮ ਨੇ, ਮੈਂ ਉਹਨੂੰ ਪੁੱਛਿਆ ਹਜੇ, ਉਹਦਾ ਮੈਂ ਜਵਾਬ ਦੇਖਣਾ ਤੇ WhatsApp ਤੇ ਵੀ ਉਹਦਾ ਆਇਆ ਜਾਂ ਨਹੀਂ ਆਇਆ ਹਨਾ, ਵੀ ਬਾਈ ਇਹ ਕੀ ਚੀਜ਼ ਹੈ।
ਅੱਛਾ। ਹਾਂ।
ਪਰ ਹੈ ਸੀਗੀ ਐਨੀਮਲ ਦੀ, ਉਹ ਪਤਾ ਨਹੀਂ ਕੀ ਲਿਖਿਆ ਹੋਇਆ ਭੁੱਲ ਗਿਆ ਹੁਣ ਤਾਂ ਮੈਂ।
ਠੀਕ ਹੈ।
ਤੇ ਉਹ ਚੀਜ਼ਾਂ ਹਜੇ ਇਹੋ ਜਿਹੇ ਟੂਲ ਹੈ ਹਰ ਇੱਕ ਬੰਦੇ ਨੂੰ ਜਿਹੜੇ ਜਿਹੜਾ ਕੰਮ ਕਰਦਾ, ਭਾਵੇਂ ਦੀ ਕੋਈ ਸ਼ੌਂਕ ਨੂੰ ਕੰਮ ਕਰਦਾ, ਉਹਨਾਂ ਦੇ ਕੋਲੋਂ ਸਤਨਾਮ ਕੋਲੋਂ ਹਰ ਚੀਜ਼ ਜਿਹੜੀ ਮਿਲਣੀ ਹੈ। ਤਾਂ ਨੰਬਰ ਤੁਸੀਂ ਥੱਲੇ ਸਕਰੀਨ ਦੇ ਵਿੱਚ ਦੇਖ ਸਕਦੇ ਹੋ, ਬਾਈ ਸਤਨਾਮ ਦਾ ਐਡਰੈਸ ਲੱਗਿਆ ਹੋਇਆ, ਤੁਸੀਂ ਇਹ ਐਡਰੈਸ ਦੀ ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਲੈ ਲਓਗੇ ਤਾਂ ਵਧੀਆ ਹਨਾ, ਦੁਬਾਰੇ ਵਾਰੀ ਵਾਰੀ ਵੀਡੀਓ ਨਹੀਂ ਆਪਾਂ ਨੂੰ ਲੰਘਾਉਣੀ ਪੈਂਦੀ।
ਹੂੰ।
ਤਾਂ ਤੁਸੀਂ ਆ ਨਜ਼ਾਰਾ ਦੇਖੋ।
ਇੱਕ ਹੋਰ ਹੁੰਦਾ ਜੀ, ਮੰਨ ਲਾ ਵੀ ਜੇ ਆਪਾਂ ਅੱਗੇ ਉਸ ਤਰ੍ਹਾਂ ਲਾਉਂਦੇ ਹੁੰਦੇ ਸੀ, ਉਹਦੇ ਨਾਲ ਤਾਂ ਟਾਈਮ ਵੱਧ ਲੱਗਦਾ, ਨਾਲੇ ਵਜਨ ਦਾ ਮੰਨ ਲਾ ਵੀ ਉਹ ਰਹਿੰਦਾ ਸੀਗਾ।
ਇੱਕ ਦੋ ਚੀਜ਼ਾਂ ਹੋਰ। ਹਾਂ ਹਾਂ
ਜੇ ਹੁਣ ਮੰਨ ਲਾ ਮੇਰਾ ਕੰਮ ਮੰਨ ਲਾ ਵੀ ਜਿਹਨੂੰ ਨਹੀਂ ਹਿਸਾਬ ਆ, ਉਹ ਉਸ ਤਰ੍ਹਾਂ ਲਾਉਂਦਾ, ਉਹ ਵੱਜ ਜਾਂਦਾ ਸੀਗਾ।
ਹਾਂ ਹੂੰ ਓਕੇ।
ਤੇ ਜਮਾ ਹੁਣ ਉਸ ਤਰ੍ਹਾਂ ਵਾਲਾ ਕੰਮ ਹੀ ਹੋ ਗਿਆ ਇਹ।
ਹਾਂ ਬਾਈ ਜਮਾ ਹੀ ਜਮਾ ਬਰੀਕ ਹੋ ਗਿਆ।
ਉਹ ਜਮਾ ਉਹਦੇ ਨਾਲ ਬਰੀਕ ਹੋ ਗਿਆ। ਹਾਂ, ਤੇ ਨਾਲੇ ਟਾਈਮ ਅੱਧਾ ਲੱਗੂ ਉਹਦੇ ਨਾਲੋਂ।
ਆਲੇ ਹੁਣ ਜਿਵੇਂ ਇੱਥੇ ਆ ਟਾਈਮ ਤਾਂ ਲੱਗਣੇ ਆ, ਨਾਲੇ ਹਜੇ ਆਪਾਂ ਨਾ ਵੀ ਥੋੜਾ ਜਿਹਾ ਚੱਲ ਜਦੋਂ ਲਿਬੜੀਆਂ ਹੁੰਦੀਆਂ ਕੁੱਟ ਕੜਾੜੀਆਂ ਮੰਨਦੀਆਂ ਮੱਝਾਂ ਇਹ ਦੇਖੀ ਢਿੱਡ ਜਿਹਾ ਇਕੱਠਾ ਕਰਦੇ ਆ,
ਹਾਂ ਹਾਂ ਹਾਂ
ਹਜੇ ਮਾੜਾ ਜਿਹਾ ਗਿੱਲੀ ਹੈ ਨਾ ਇਹ।
ਹਾਂ, ਉਹਦਾ ਕਰਕੇ ਵੀ ਆਉਂਦਾ ਜਿਵੇਂ।
ਹਾਂ, ਉਹਦਾ ਕਰਕੇ ਆਪਣੀ ਸਪੀਡ ਸਲੋ ਹੋ ਜਾਂਦੀ ਹੈ ਗਿੱਲੇ ਵਾਲਾਂ 'ਚ।
ਹਾਂ, ਇੱਥੇ ਆ ਦੇ ਜਾਣਾ ਬਸ, ਮੰਨ ਲਾ ਵੀ ਉਸ ਤਰ੍ਹਾਂ ਹੀ ਮੰਨ ਇੱਕ ਤਰ੍ਹਾਂ ਦਾ।
ਲੈ ਪੂੰਝ ਗਏ ਮਾੜਾ ਜਿਹਾ ਨਾ ਇੱਥੇ ਗਿੱਲੇ ਵਾਲਾਂ ਦੇ ਉੱਤੇ ਜਦੋਂ ਪੂੰਝ ਕੇ ਮਾੜਾ ਜਿਹਾ ਤੇਲ ਲਾ ਦਈਏ ਹਨਾ।
ਦਬਦੀ ਵੀ ਆ।
ਹਾਂ ਹਾਂ, ਆਦੇ ਦਬੀ ਸੀ ਹੁਣ ਗਿੱਲੇ ਵਾਲਾਂ ਵਿੱਚ ਦੀ ਲੰਘ ਗਈ ਸੀ। ਇਹ ਅਸੀਂ ਵੀ ਫਿਰ ਤੈਨੂੰ ਪਤਾ ਗਿਣ ਗਿਣ ਕੇ ਬਾਈ ਬਦਲੇ ਲੈਂਦੇ ਹੁੰਦੇ ਆ, ਐਵੇਂ ਥੋੜੀ ਫਿਰ ਸਤਨਾਮ ਦੀ ਤਾਰੀਫ ਕਰੀਦੀ ਹੈ। ਪਹਿਲਾਂ ਨਾ ਇੱਕ ਮਸ਼ੀਨ ਜਿਹੜੀ ਆਪਣੇ ਕੋਲੇ ਕਾਲੀ ਮਸ਼ੀਨ ਨਹੀਂ ਸੀ, ਉਹ ਦੂਜੇ ਲੋਟ ਸਿੱਧੀਆਂ ਚੱਲਦੀਆਂ ਹੁੰਦੀਆਂ ਸੀ।
ਹਾਂ,
ਉਹ ਬਾਈ ਹਾਂ, ਉਹ ਬਾਈ ਹਾਂ, ਉਹ ਬਾਈ ਨੇ ਭੇਜੀ, ਬਾਈ ਤੋਂ ਮੰਗਵਾਈ ਤੇ ਬਾਈ ਨੇ ਭੇਜੀ ਹੈ ਨਾ।
ਪਹਿਲਾਂ ਉਹ ਦੂਜੀਆਂ ਵੀ ਸੀ, ਉਹ ਹੱਥ ਨਾਲ ਚਲਾਉਣ ਵਾਲੇ ਵੀ ਸੀ ਇੱਕ ਪਹਿਲਾਂ ਆਉਂਦੀਆਂ। ਹੂੰ
ਤਾਂ ਉਹ ਵੀ ਮਸ਼ੀਨ ਬਾਈ ਮਤਲਬ ਕਹਿਣ ਦਾ ਭਾਵ ਜ਼ਬਰਦਸਤ ਸੀ, ਕਾਫੀ ਟਾਈਮ ਕੰਮ ਲੈਤਾ। ਗੱਲ ਕਰ ਇਹ ਚੀਜ਼ ਮੈਂ ਸਿੱਧੂ ਇੱਕ ਚੀਜ਼ ਮੈਂ ਦੇਖ ਲਿਆ, ਜਿਹੜੀ ਜਿੰਨੀ ਵੀ ਚੀਜ਼ ਮੈਂ ਆਪਦੀ ਆਪੇ ਚਲਾਈ ਹੈ ਉਹ ਖਰਾਬ ਨਹੀਂ ਹੋਈ, ਜਦੋਂ ਮੰਗਮੀ ਜਾਵੜੀ ਖਰਾਬ ਹੋ ਜਾਂਦੀ।
ਹੂੰ। ਉਦੋਂ ਆਲਾ ਬੇਕਦਰੀ ਕਰ ਦਿੰਦਾ।
ਕਿਉਂਕਿ ਜਿਵੇਂ ਹੁਣ ਜਿਵੇਂ ਆਪਾਂ ਕਰਦੇ ਹਾਂ, ਹੁਣ ਆਪਾਂ ਤਾਂ ਸੰਗਲ ਵੀ ਬਚਾਉਂਦੇ ਆ, ਥੱਲੇ ਹੱਥ ਪਾ ਲੈਂਦੇ ਆ, ਤੇ ਕਿਤੇ ਤਾਂ ਉਹ ਸੰਗਲਾਂ ਤੇ ਆਹ ਬਲੇਡ ਵੱਜ ਜਾਂਦਾ, ਆਹ ਟੁੱਟ ਜਾਂਦੀਆਂ।
ਹੂੰ
ਜਦੋਂ ਟੁੱਟ ਜਾਂਦੀਆਂ ਇੱਕ ਅੱਧੀ ਜੇ ਨਾਲ ਆ ਗਈ ਉਹ ਕੱਸ ਲੈਣੇ ਤੁਸੀਂ, ਦੁਬਾਰੇ ਟੁੱਟ ਜਾਂਦੀ ਹੈ, ਮੁੜ ਕੇ ਤੁਸੀਂ ਆਉਣ ਜਾਣ ਦੇ ਚੱਕਰ ਦੇ ਵਿੱਚ ਫੜਨੋਂ ਭੁੱਲ ਜਾਂਦੇ ਆ ਤੇ ਕੰਮ ਤੁਹਾਡਾ ਨੁਕਸਾਨ ਵੱਧ ਹੁੰਦਾ।
ਹੂੰ। ਹਾਂ, ਕੰਘੀਆਂ ਖਰਾਬ ਹੋ ਜਾਂਦੀਆਂ।
ਕਿਤੇ ਹਾਂ, ਕਿਤੇ ਪਸ਼ੂ ਦੇ ਉਹ ਜਿਹੜੀਆਂ ਤੂੰ ਨਹੀਂ ਆਖਦਾ ਕੀ ਚਮਜੂਆਂ ਕਹਿੰਦੇ ਹੁੰਦੇ ਆ, ਕਿਤੇ ਚਮਜੂਆਂ ਆ ਗਈਆਂ, ਠੀਕ ਹੈ, ਕਿਤੇ ਕੁਛ ਹੈ।
ਚੰਮ
ਜਦੋਂ ਮਤਲਬ ਪਸ਼ੂ ਦੀ ਐ ਜਿਹੜਾ ਵਾਲ ਆ ਜਿਹੜੇ ਕੱਟੇ ਵੇ ਆ, ਪਸ਼ੂ ਦਾ ਜਿਹੜਾ ਸਰੀਰ ਹੈ, ਇੱਥੇ ਜਿਹੜਾ ਤੇਲ ਆ, ਹੁਣ ਵਾਲਾਂ ਤੇ ਤੇਲ ਦਾ ਜੇ ਆਪਾਂ ਪੂਰਾ ਤਨੋਂ ਮਨੋਂ ਤੇਲ ਲਾਉਣਾ, ਜੇ ਵਾਲਾਂ ਸਾਰਿਆਂ 'ਚ ਲੱਗ ਗਏ ਤਾਂ ਪਾਈਆ ਤੇਲ ਮੱਝ ਤੇ ਲੱਗ ਜੂ। ਤੇ ਹੁਣ 50 ਗ੍ਰਾਮ ਮੱਝ ਦੇ ਤੇਲ ਦੇ ਨਾਲ ਤੁਸੀਂ ਸਾਰੇ ਸਰੀਰ ਤੇ ਤੇਲ ਲੱਗ ਜਾਂਦਾ, ਕਿਉਂਕਿ ਹੱਥ ਲੰਮਾ ਫਿਰਦਾ ਬਾਈ, ਨਹੀਂ ਵਾਲਾਂ ਤੇ ਤੇਲ ਰਹਿ ਜਾਂਦਾ ਹਨਾ।
ਹੂੰ। ਹਾਂ, ਨਾਲੇ ਐ ਬਿੰਦੇ ਬਿੰਦੇ ਕੱਟਲ ਚਲੇ ਜਾਂਦੇ ਹਨਾ।
ਹਾਂ ਹਾਂ, ਬਿਲਕੁਲ ਬਿਲਕੁਲ। ਤੇ ਇਹ ਚੱਕਰਾਂ ਮਿੱਤਰੋ, ਤੁਹਾਨੂੰ ਕਿਵੇਂ ਲੱਗੀ ਵੀਡੀਓ? ਅਸੀਂ ਵੀ ਪੁੱਛ ਭਰਾਵਾਂ ਨੂੰ ਫਿਰ।
ਹਾਂ, ਦੱਸਿਓ ਕਮੈਂਟ ਕਰਕੇ।
ਹਾਂ, ਤੇ ਲਾਈਕ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ। ਤੇ ਹੁਣ ਅਸੀਂ ਬਸ ਇਹੀ ਕੰਮਾਂ ਤੇ ਤੁਹਾਨੂੰ ਵੀਡੀਓ ਵੱਧ ਤੋਂ ਵੱਧ ਪਾ ਕੇ ਦਿਖਾਇਆ ਕਰਾਂਗੇ ਕੰਮ ਦੀਆਂ ਗੱਲਾਂ ਤੇ ਸਾਰੀਆਂ।
ਥੋੜੀ ਜਿਹੀ ਹੌਲੀ ਕਰ ਲਈਏ ਹਨਾ, ਤੇ ਉਹ ਤੇਜ਼ ਘਟਾਉਣੀ, ਗੇਅਰ ਬਦਲਣਾ ਬੰਦ ਨਾ ਬੰਦ ਨਾ ਕਰ।
ਠੀਕ ਘਟਾ ਦਿਓ ਜੀ, ਗੇਅਰ ਬਦਲੋ, ਬੰਦ ਨਾ ਕਰੋ। ਗੇਅਰ ਨਾ, ਕਿਤੇ ਕਿਤੇ ਜਿਹੜੇ ਹੈਵੀ ਡਰਾਈਵਰ ਹੁੰਦੇ ਉਹ ਵੀ ਉਲਝ ਜਾਂਦੇ ਹੁੰਦੇ ਆ।
ਹਾਂ, ਫਿਰ ਬਾਲਾ ਬਾਲਾ ਭੱਜਦੀ ਆ ਜਦੋਂ ਨਾ ਉਹ ਹੁੰਦਾ ਨਾ, ਜਿਵੇਂ ਇਹ ਸਿੱਧੂ ਤੇ ਹੱਥ ਨਾ ਉੱਚਾ ਨੀਵਾਂ ਥਾਂ ਜਾਂ ਨਹੀਂ ਫਿਰ ਉੱਥੇ ਫਿਰ ਟਾਈਮ ਜਿਹਾ ਲੱਗਦਾ ਆਦੇ ਐਂ ਜੇ ਕਰਨ ਨੂੰ, ਉੱਥੇ ਫਿਰ ਜਦੋਂ ਤੇਜ਼ ਹੁੰਦੀ ਹੈ ਨਾ ਉਦੋਂ ਭੱਜਦੀ ਬਾਹਲਾ, ਉਹ ਫਿਰ ਕੰਟਰੋਲ 'ਚ ਨਹੀਂ ਆਉਂਦੀ।
ਹੈਵੀ ਡਰਾਈਵਰ ਉਲਝ ਜਾਂਦੇ ਹੁੰਦੇ ਆ। ਹਾਂ ਹਾਂ ਹਾਂ। ਹੂੰ। ਹਾਂ,
ਕਾਮਯਾਬ ਆ ਬਾਕੀ ਬਾਈ ਸਤਨਾਮ ਬਾਈ, ਬਹੁਤ ਵਧੀਆ ਕੰਮ ਹੈ, ਠੀਕ ਹੈ, ਕੋਈ ਐਂ ਦਿੱਕਤ ਨਹੀਂ ਕੁਛ ਨਹੀਂ।
ਪੂਰਾ ਸਿਰਾ ਕੰਮ ਆ।
ਤੇ ਬਾਕੀ ਤੁਹਾਨੂੰ ਪਤਾ ਹੀ ਆ ਹੁਣ ਫਾਰਮ ਇਹਦੇ ਨਾਲ ਹੀ ਮੁੱਲਾਂਗੇ, ਝੁੱਟੀ ਲਾਵਾਂਗੇ ਬਾਈ। ਹੁਣ ਆਪ ਹੀ ਫਾਰਮ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਮਤਲਬ ਰਹਿਣ ਦੀ ਕੋਸ਼ਿਸ਼ ਕਰਾਂਗੇ।
ਇੱਕ ਹੋਰ ਵੀ ਆ, ਜਿਵੇਂ ਹੁਣ ਮੰਨ ਲਾ ਆਪਾਂ ਮਸ਼ੀਨ ਲਾਤੀ, ਇਹਦੇ ਫਾਇਦੇ ਬਹੁਤ ਆ।
ਹਾਂ ਹਾਂ
ਫਾਇਦੇ ਕਿਵੇਂ ਆ, ਮੰਨ ਲਾ ਵੀ ਜੇ ਆਪਾਂ ਹੁਣ ਮਸ਼ੀਨ ਲਾਤੀ, ਇਹਦੇ ਨਾਲ ਪਸ਼ੂ ਗਰਮੀ 'ਚ ਹੀ ਨਵਾਉਣੇ ਵੱਧ ਹੁੰਦੇ ਆਪਾਂ, ਇਹਦੇ ਨਾਲ ਨਵਾਉਣਾ ਸੌਖਾ ਹੋ ਜਾਂਦਾ। ਵਾਲਾਂ 'ਚ ਪਸ਼ੂ ਨਵਾ, ਹਾਂ, ਵਾਲਾਂ ਨਾਲ ਪਸ਼ੂ ਨਵਾਉਣਾ ਔਖਾ ਹੋ ਜਾਂਦਾ।
ਹਾਂ, ਗੋਹਾ ਨਹੀਂ ਜੰਮਦਾ ਬਾਈ।
ਇਹਦੇ ਨਾਲ ਮਾੜਾ ਹੱਥ ਮਾਰਿਆ ਬਸ ਸਾਫ਼ ਹੋ ਜਾਇਆ ਕਰੂਗਾ।
ਹਾਂ
ਵਾਲਾਂ 'ਚ ਗੋਹਾ ਗਾਹਾ ਫਸਿਆ ਰਹਿੰਦਾ, ਉਹਦੇ ਨਾਲ ਨਵਾਉਣ ਤੇ ਟਾਈਮ ਲੱਗ ਜਾਂਦਾ। ਨਾਲੇ ਗਰਮੀ 'ਚ ਵੀ ਪਸ਼ੂ ਆਪਾਂ ਵੱਧ ਨਵਾਉਣੇ ਆ।
ਹਾਂ, ਹੁਣ ਲਾ ਕੇ ਬਈ ਉਹਦੇ ਵਾਂਗੂ ਝਾੜਨੀ ਜ਼ਰੂਰੀ ਆ ਬਾਈ। ਇੱਕ ਚੀਜ਼ ਹੋਰ ਵੀ ਮੈਂ ਦੇਖਿਆ ਯਾਰ, ਜਮਾ ਹੁਣ ਆਦੇ ਜਿੱਥੇ ਜਿਵੇਂ ਜਮਾ ਸੁੱਕ ਜੇ ਨਾ ਪਿੰਡਾ, ਉਹਦਾ ਬੜਾ ਸਰਦਾਰੀ ਹੈ।
ਹੂੰ।
ਉਹ ਤੇਲ ਚੱਕ ਲੈਂਦੇ ਆਪਾਂ ਇੱਧਰੋਂ,
ਇੱਥੇ ਲਿਆਂਦਾ ਸੀ ਮੁੰਡਾ।
ਰੋਕ ਲਾ ਇੰਦਰ ਕਿਰਾ। ਥੋੜੀਆਂ ਮੱਝਾਂ ਨਾਲ ਤਾਂ ਕਰ ਲਾਂਦਾ ਵੀ ਲਾ ਕੇ ਸ਼ੈਂਪੂ ਸ਼ੈਂਪੂ, ਮੱਝ ਸੁੱਕੀ ਵੀ ਹੋਵੇ, ਪੂਰੀ ਵਧੀਆ ਨਵਾਈ ਹੋਵੇ, ਫੇਰ ਤਾਂ ਜਿਵੇਂ ਮਰਜ਼ੀ ਕਰੀ ਚੱਲ, ਮਸ਼ੀਨ ਨੂੰ ਵੱਧ ਤੇਲ ਦੇਣ ਦੀ ਲੋੜ ਨਹੀਂ। ਪਰ ਜਿਹੜੀਆਂ ਆਪਣੇ ਨਾਲ ਮੱਝਾਂ ਆਪਾਂ ਉੱਤੋਂ ਨਵਾ ਦਿੰਦੇ ਹਾਂ, ਉੱਤੋਂ ਨਵਾ ਕੇ ਆਦੇ ਜਿਵੇਂ ਦੇਖ ਇੱਥੋਂ ਵਾਲਾਂ ਤੋਂ ਉੱਤੋਂ ਸਾਰਾ ਕੁਝ ਲੈ ਗਿਆ ਸੀ ਨਾ ਆਦੇ, ਜਿਵੇਂ ਹੁਣ ਇਹਦੇ ਵਿੱਚ ਆਦੇ ਰੇਤਾ ਹਜੇ ਥੱਲੇ ਹੈਗਾ, ਠੀਕ ਹੈ, ਇਹ ਚੀਜ਼ ਹੈ। ਇਹਦਾ ਕਰਕੇ ਆਪਾਂ ਜਿਹੜੀ ਕਟਿੰਗ ਕਰਦੇ ਹਾਂ ਵੀ ਥੱਲੇ ਤੋਂ ਬਾਅਦ ਰੇਤਾ ਰੂਤਾ ਵੀ ਲੈਣ ਲੱਗ ਜੂ, ਤੇ ਆਹ ਚੀਜ਼ ਕਰਕੇ ਫਿਰ ਮਸ਼ੀਨਾਂ ਜ਼ਿਆਦਾ ਮੁੜਦੀਆਂ, ਫਿਰ ਤੇਲ ਵਗੈਰਾ ਲਾਉਂਦੇ ਰਹੋ, ਠੀਕ ਹੈ।
ਕੁੱਲ ਮਿਲਾ ਕੇ ਗੱਲ ਯਾਰ ਇਦਾਂ ਗਈ, ਕੁੱਲ ਮਿਲਾ ਕੇ ਗੱਲ ਇਦਾਂ ਵੀ ਸਹੂਲਤ ਸਾਰੀ ਮਸ਼ੀਨਾਂ ਦਿੱਤੀ ਹੋਈ ਹੈ, ਛੇਤੀ ਖਰਾਬ ਹੋਣ ਵਾਲਾ ਕੰਮ ਹੈ ਨਹੀਂਗਾ ਬਸ।
ਧੰਨਵਾਦ। ਹਾਂ ਹਾਂ, ਕੰਮ ਹੈ ਨਹੀਂ ਬਸ ਐਂਡ।
ਹਾਂ ਹਾਂ, ਜੇ ਐਂ ਕਹਿ ਦਈਏ ਵੀ ਹਨਾ ਵੀ ਦੋ ਚਾਰ ਪਸ਼ੂ ਲਾ ਕੇ ਵੀ ਖਰਾਬ ਨਾ ਹੋ ਜੇ ਕਿਤੇ, ਨਹੀਂ, ਕੋਈ ਦਿੱਕਤ ਨਹੀਂ ਪੈਂਦੀ, ਸਹੂਲਤ ਸਾਰੀ ਆ, ਛੇਤੀ ਖਰਾਬ ਨਹੀਂ ਹੁੰਦੀ।
ਬਾਕੀ ਬਾਈ ਸਤਨਾਮ ਬਾਈ ਜ਼ਿੰਮੇਵਾਰੀ ਵਧੀਆ ਦਿੰਦਾ ਯਾਰ, ਉਹ ਕੋਈ ਚੱਕਰ ਹੀ ਨਹੀਂ, ਚੰਗਾ ਪਹਿਲਾਂ ਤੋਂ ਮਿਸਤਰੀ ਹੈ ਹਨਾ, ਤੇ ਚੰਗੀਆਂ ਚੀਜ਼ਾਂ ਮਤਲਬ ਬਣਾਉਂਦੇ ਆ ਤੇ ਚੰਗੀਆਂ ਚੀਜ਼ਾਂ ਗਾਹਾਂ ਪੇਸ਼ ਕਰਦੇ ਸਾਰੇ ਭਰਾਵਾਂ ਨੂੰ, ਕਿਉਂਕਿ ਉਹਨਾਂ ਨੂੰ ਵੀ ਪਤਾ ਉਹ ਵੀ ਇੱਕ ਜ਼ਿਮੀਂਦਾਰਾਂ ਦਾ ਮੁੰਡਾ ਹੀ ਹੈ, ਠੀਕ ਹੈ, ਜੱਟ ਹੀ ਹੈ ਮਤਲਬ ਕਹਿ ਸਕਦੇ ਹਾਂ ਆਪਾਂ, ਜਿਹੜੇ ਮਤਲਬ ਖੇਤੀਆਂ ਵੀ ਕਰਦੇ ਆ, ਪਸ਼ੂ ਵੀ ਰੱਖਦੇ ਆ।
ਹੂੰ, ਖਰਾਬ ਨਹੀਂ ਹੁੰਦੀ। ਹੂੰ।
ਹਾਂ, ਨਾਲ ਬਿਜ਼ਨਸ ਹਰ ਇੱਕ ਚੀਜ਼ ਦਾ ਹੁੰਦਾ, ਬਿਜ਼ਨਸ ਛੋਟਾ ਮੋਟਾ ਅਗਲਾ ਕਹਿੰਦਾ ਨਹੀਂ ਕਰੋ ਨਾ, ਹਨਾ, ਜ਼ਰੂਰੀ ਹੈ ਉਵੇਂ।